ਹਾਂਜੀ ਬਾਬਿਓ, ਹੋਪ ਕਰਦਾ ਤੁਸੀਂ ਸਭ ਵਧੀਆ ਹੋਵੋਗੇ। ਤਾਂ ਗੁੱਡ ਮਾਰਨਿੰਗ ਸਵੇਰੇ ਸਵੇਰੇ ਆਪਣੀ ਹੋ ਗਈ ਆ ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ, ਅੱਜ ਆਪਾਂ ਚੱਲੇ ਆ ਟਾਇਰ ਤੇ ਅਲੋਏ ਪਾਉਣ ਤੇ ਦੇਖਦੇ ਆ ਆਪਾਂ ਨੂੰ ਕੀ ਰੇਟ ਮਿਲਦੇ ਆ ਤੇ ਕੀ ਮਿਲਦਾ। ਆਪਾਂ ਨਿਕਲੇ ਆ ਹੁਣੇ ਸ਼ਹਿਰ ਦੇ ਵਿੱਚੋਂ। ਬਾਕੀ ਲੁੱਕ ਕਿਵੇਂ ਦੀ ਲੱਗੂਗੀ ਗੱਡੀ ਦੀ ਮੈਨੂੰ ਕੁਝ ਨਹੀਂ ਪਤਾ, ਕਿਉਂਕਿ ਬਹੁਤ ਜਣੇ ਕਹਿੰਦੇ ਆ ਵੀ ਭਾਈ ਗਾਰਾ ਚਾੜਦੀ ਆ ਹਨਾ ਉੱਪਰ, ਤੇ ਬਈ ਬਹੁਤ ਨੁਕਸਾਨ ਆ ਇਹ ਚੀਜ਼ ਦੇ। ਤੇ ਜਿਹੜੇ ਆਪਣੇ ਓਰੀਜਨਲ ਟਾਇਰ ਅਲੋਏ ਹੋਣਗੇ ਆਪਾਂ ਨਾਲ ਹੀ ਲੈ ਆਉਣੇ ਆ, ਇਹ ਆਪਾਂ ਵਿੱਚ ਨਹੀਂ ਕਟਾਉਣੇਗੇ। ਤੇ ਜੇ ਆਪਾਂ ਨੂੰ ਉਹ ਨਾ ਸਹੀ ਲੱਗੇ ਤਾਂ ਫਿਰ ਆਪਾਂ ਆਹ ਚੜਾ ਦਾਂਗੇ, ਜਾਂ ਫਿਰ ਆਪਾਂ ਉਹ ਸਕਾਰਪੀਓ ਤੇ ਚੜਾ ਦਾਂਗੇ। ਇੱਕ ਹੋਰ ਪਟਾਕਾ ਪਾਉਣ ਲੱਗੇ ਆ, ਬਾਬੇ ਦੀ ਮਿਹਰ ਰਵੇ ਤੇ ਤੁਹਾਨੂੰ ਛੇਤੀ ਵਿਖਾਈਏ ਇੱਕ ਹੋਰ ਪਟਾਕਾ। ਤੇ ਬਾਕੀ ਸਫ਼ਰ ਜਾਰੀ ਆ। ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਲੁਧਿਆਣੇ। ਮਿੱਤਰੋ, ਬਨਾਨਾ ਸ਼ੇਕ ਪੀ ਕੇ ਤੇ ਫਿਰ ਆਪਾਂ ਨਿਕਲਦੇ ਆ ਸਿੱਧਾ ਅਲਾਈ ਵੀਲ ਪਵਾਉਣ। ਲੋ ਵੀ ਆਹ ਦੁਕਾਨਾਂ ਇੱਥੇ। ਆਹ ਵੀਲ ਹੋਰ ਆਏ ਸੀਗੇ, ਪੁਰਾਣੇ ਸੀਗੇ, ਤੇ ਇਹ ਚੈੱਕ ਕਰੋ ਮਾੜਾ ਜਿਹਾ। ਇਹ ਤਾਂ ਬਾਹਲੀ ਗੰਦੀ ਹਾਲਤ ਆ ਯਾਰ ਇਹਨਾਂ ਦੀ ਤਾਂ। ਇਹ ਆਪਾਂ ਨਹੀਂ, ਨਹੀਂ, ਇਹ ਨਹੀਂ ਹਨਾ ਜਚੇ। ਆਹ ਫੋਰਚੂਨਰ ਦੇ ਪਵਾਏ ਆ ਜੋਬਰਾਂ ਨੇ, ਸਹੀ ਲੱਗਦੇ ਆ। ਇਹ ਅੜੀ ਜਾਂਦਾ ਇਹ ਬੰਪਰ ਮੂਹਰਲਾ। ਮਿੱਤਰੋ, ਟਾਇਰ ਬਾਈ ਨੇ ਖੋਲ੍ਹਤੇ ਆ ਤੇ ਹੁਣ ਇਹ ਰੰਗ ਮਾਰਨ ਲੱਗਿਆ। ਤੇ ਲਾਲ ਹੀ ਮਰਾ ਦਈਏ, ਲਾਲ ਹੀ ਸਹੀ ਲੱਗੂਗਾ। ਪਹਿਲਾਂ ਸੋਚਿਆ ਸੀ ਕੱਦੂ ਰੰਗਾ ਮਰਾਈਏ, ਪਰ ਉਹ ਆਪਣੀ ਅਮੇਜ ਤੇ ਪਹਿਲਾਂ ਮਰਾਇਆ ਵਾ, ਸਮੈਲ ਬੜੀ ਗੰਦੀ ਆ ਯਾਰ ਇਹਦੀ ਹਨਾ।
ਸ਼ਰਟ ਵੀ ਵਾਈਟ ਆ।
ਹੋਰ ਯਾਰ, ਸ਼ਰਟ ਵੀ ਵਾਈਟ ਆ। ਪਿੱਛੇ ਉਹ ਸਕੋਡਾ ਜੀ ਵੀ ਲਾਲ ਖੜੀ ਆ ਤੇ ਇਹ ਵੀ ਲਾਲ ਮਾਰੀ ਜਾਂਦਾ।
ਨਹੀਂ, ਸੋਹਣਾ ਲੱਗਦਾ ਯਾਰ ਲਾਲ।
ਲਾਲ ਹੀ ਸਹੀ ਲੱਗਦਾ। ਉਹ ਵੀ ਚੀਜ਼ ਸਹੀ ਲੱਗਦੀ ਸੀਗੀ, ਉਹ ਕੱਦੂ ਰੰਗਾ ਜਿਹਾ ਨਾ, ਉਹ ਸਹੀ ਜਿਹਾ ਲੱਗਦਾ ਸੀ। ਇਹ ਵੀ ਜਾਇਜ਼ ਆ ਚੱਲ। ਬਲੈਕ ਬਲੈਕ ਤਾਂ ਚੱਲ ਇਹ ਸੀਗਾ ਹੀ। ਵੀ ਮਿੱਤਰੋ, ਬਹਿ ਗਏ ਆ 2 ਮਿੰਟ ਖਾਣ ਨੂੰ, ਖਾ ਪੀ ਕੇ ਫਿਰ ਨਿਕਲਦੇ ਆ। ਵੀਲ ਤਾਂ ਸੋਹਣੇ ਸੀਗੇ ਵੈਸੇ, ਵੇਖ ਆਂਦੇ ਇੱਕ ਵਾਰੀ। ਬਾਕੀ ਹਲੇ ਮੰਗਾਏ ਆ, ਉਹਨਾਂ ਦੇ ਅੱਧਾ ਘੰਟਾ ਲੱਗਦਾ ਤੇ ਅੱਧੇ ਘੰਟੇ ਬਾਅਦ ਫਿਰ ਦੇਖਦੇ ਆ ਕਿਵੇਂ ਦੇ ਵੀਲ ਆ। ਵੈਸੇ 22 ਇੰਚੀ ਪਵਾਉਣ ਦਾ ਇਰਾਦਾ, ਉਹ 20 ਇੰਚੀ ਉਹਨਾਂ ਨੇ ਵਿਖਾਏ ਸੀਗੇ, ਜਚੇ ਨਹੀਂ, ਤੇ 22 ਇੰਚੀ ਠੀਕ ਆ, ਵਧੀਆ ਲੱਗਣਗੇ। ਬਾਕੀ ਖਾ ਪੀ ਕੇ ਤੇ ਮਿਲਦੇ ਆ। ਭੁੱਖ ਬਹੁਤ ਲੱਗੀ ਸੀ ਯਾਰ, ਸਵੇਰ ਦੇ ਕੁਛ ਵੀ ਨਹੀਂ ਖਾਧਾ ਸੀ। ਠੀਕ ਹੈ, ਹੁਣ ਤਾਂ ਬਿਨਾਂ ਡਾਈਟ ਤੋਂ ਹੀ ਚੱਲੀ ਜਾਂਦੇ, ਫਾਸਟ ਫੂਡ ਤੇ ਹੀ ਆ। ਪਰਸੋਂ ਤੋਂ ਕਰਨੀ ਡਾਈਟ ਸਟਾਰਟ। ਚਲੋ ਮਿੱਤਰੋ, ਵੀਲ ਦਿਖਾਉਣੇ ਆ, ਜਾ ਕੇ ਮਿਲਦੇ ਆ। ਆਪਣੇ ਪੁਰਾਣੇ ਸੀਗੇ, ਇਹ ਆਪਾਂ ਇੰਪੋਰਟ ਕਰਾਵਾਂਗੇ ਹੁਣ। ਵੈਸੇ ਫੋਰਚੂਨਰ ਦੇਖੋ, ਸੋਹਣੀ ਲੱਗਦੀ ਆ। ਹਾਂ, ਲੋਗੋ ਵਾਈਟ ਕਰਤਾ।
ਲਓ ਵੀ ਮਿੱਤਰੋ, ਆਪਣੇ ਨਵੇਂ ਅਲਾਏ ਵੀਲ ਆ ਚੁੱਕੇ ਆ। ਹੁਣ ਕੀਤਾ ਇਹਨਾਂ ਨੇ ਦਿਲ ਖੁਸ਼। ਅਲੋਏ ਚੈੱਕ ਕਰੋ ਬਾਬਿਓ, 22 ਇੰਚ ਦਾ ਅਲੋਏ ਆ ਇਹ, ਫਿਊਲ ਕੰਪਨੀ ਦਾ ਅਲੋਏ ਆ, ਚੈੱਕ ਕਰੋ ਬਾਬਿਓ। ਅਲੋਏ ਤੇ ਟਾਇਰ ਦੋਵੇਂ ਪਾ ਕੇ ਫਿਟਿੰਗ ਫੁਟਿੰਗ ਕਰਕੇ ਆਂਦੇ 3 ਲੱਖ ਚ ਪੈਣਗੇ।
ਦਿਲ ਖੁਸ਼ ਹੋਇਆ ਪਿਆ ਪੂਰਾ, ਬਾਗੋ ਬਾਗ ਆ ਕਿ ਨਹੀਂ? ਕਿਉਂ ਜੱਸਿਆ, ਗੱਲ ਬਣੂਗੀ ਹਨਾ ਅੱਜ?
ਗੱਲਬਾਤ ਓਕੇ ਆ।
ਉਹ ਵੀ ਮਿੱਤਰੋ ਨਵੀਂ ਕਹਾਣੀ, ਟਾਇਰ ਆ ਇੰਸਟਾਲ ਹੋ ਗਏ ਆ ਸਾਰੇ ਤੇ ਆਪਾਂ ਨੂੰ ਸ਼ਾਮ ਹੋ ਗਈ ਆ। ਤੇ ਆਹ ਦੇਖੋ ਹੁਣ ਇੱਕ ਕਹਾਣੀ ਅੜ ਗਈ ਆ। ਆਹ ਜਿਹੜਾ ਨਟ ਆਹ ਵਾਲਾ ਇਹ ਫਸ ਗਿਆ ਵਾ, ਇਹ ਖੁੱਲਦਾ ਹੀ ਨਹੀਂ ਪਿਆ। ਹੁਣ ਇਹ ਵੈਲਡਿੰਗ ਵਾਲੇ ਕੋਲ ਜਾਣਾ ਪੈਣਾ। ਆਪਣੇ ਕੰਮ ਸੌਖੇ ਕਿਵੇਂ ਹੋ ਸਕਦੇ ਆ? ਇਹ ਤਾਂ ਹੋ ਹੀ ਨਹੀਂ ਸਕਦਾ ਸਾਰੇ ਕੰਮ ਸੌਖੇ ਹੋ ਜਾਣ। ਤੇ ਪਰ ਲੁੱਕ ਗੱਡੀ ਦੀ ਬਹੁਤ ਸੋਹਣੀ ਲੱਗ ਰਹੀ ਆ। ਆਪਣੇ ਪੁਰਾਣੇ ਟਾਇਰ ਆ, ਠੀਕ ਆ। ਤੇ ਲੁੱਕ ਚੈੱਕ ਕਰੋ, ਪੂਰੀ ਓਕੇ ਓਕੇ ਪੀਸ ਹੋ ਰਿਹਾ ਕੰਮ, ਘੈਂਟ ਲੱਗ ਰਹੀ ਆ। ਪਰ ਯਾਰ ਜਿਹੜਾ ਆਹ ਕੰਮ ਹੋਇਆ ਇਹ ਗਲਤ ਹੋਇਆ। ਹੁਣ ਇੱਥੇ ਵੈਲਡਿੰਗ ਵਾਲੇ ਕੋਲੇ ਜਾਣਾ ਪੈਣਾ ਤੇ ਵੈਲਡਿੰਗ ਕਰਾ ਕੇ ਚੜਾਉਣਾ ਪੈਣਾ। ਆਪਾਂ ਵੈਲਡਿੰਗ ਦੀ ਦੁਕਾਨ ਤੇ ਆ ਗਏ, ਹੁਣ ਉਹਨਾਂ ਨੂੰ ਨਟ ਖੋਲ੍ਹਣਗੇ, ਉਹ ਦੇਖਦੇ ਕਿਵੇਂ ਖੋਲ੍ਹਣਗੇ ਕਿਵੇਂ ਨਹੀਂ ਖੋਲ੍ਹਦੇ, ਕਿਉਂਕਿ ਉਹਨਾਂ ਤੋਂ ਤਾਂ ਖੁੱਲਿਆ ਨਹੀਂ। ਹੁਣ ਇਹ ਸਪੈਸ਼ਲ ਖੁਲਾ ਕੇ ਤੇ ਫਿਰ ਆਪਾਂ ਜਾਵਾਂਗੇ ਉੱਥੇ। ਬਾਕੀ ਤਿੰਨ ਅਲਾਈ ਵੀਲ ਚੈੱਕ ਕਰ।
ਲੋਕਾਂ ਦੇ ਰਿਐਕਸ਼ਨ
ਹਾਂ, ਰਿਐਕਸ਼ਨ ਤਾਂ ਠੀਕ ਹੈ। ਆਹ ਵਾਲਾ ਤਾਂ ਨਾ, ਆਹ ਵਾਲਾ ਤਾਂ ਓਕੇ ਹੋ ਗਿਆ, ਇੱਧਰਲਾ ਨਹੀਂ ਪਿਆ ਭੈਣ ਚੋ। ਉਹ ਵੇਖੀ ਹਲੇ ਵੀ ਬਾਈ ਫੋਟੋਆਂ ਹੀ ਖਿੱਚੀ ਜਾਂਦਾ ਉੱਧਰਲਾ ਹੋਏ, ਹਲੇ ਵੀ ਫੋਟੋਆਂ ਹੀ ਖਿੱਚਣ ਲੱਗਾ ਪਿਆ ਵਿਚਾਰਾ। ਮਿੱਤਰੋ ਚੱਲ ਪਿਆ ਕੰਮ, ਜੱਸੇ ਖੋਲ ਦੇਣਗੇ ਯਾਰ ਇਹ ਤਾਂ ਹਨਾ, ਇਹਨਾਂ ਦੀ ਗੱਲਬਾਤ ਹੀ ਵੱਖਰੀ ਆ ਯਾਰ।
ਇਹ ਤਾਂ ਖੋਲ ਦਿੰਦੇ।
ਉਹ ਵੇਖ ਐਕਸਪੀਰੀਅੰਸ ਆ।
ਐਕਸਪੀਰੀਅੰਸ ਇਹਨਾਂ ਨੂੰ।
ਬਾਕੀ ਨਟ ਘੁੰਮਦਾ ਯਾਰ ਉਹ। ਨਹੀਂ ਯਾਰ ਬਾਈ ਖੋਲ ਦੇਣਾ ਇਹਨਾਂ ਨੇ, ਹੁਣ ਬੰਦੇ ਮਿੰਟ ਲਾਉਣਾ ਮੇਰੇ ਹਿਸਾਬ ਨਾਲ।
ਨਹੀਂ ਬਾਈ, ਖੋਲਤਾ ਇਹਨਾਂ ਨੇ। ਹੁਣ ਤੇ ਇੱਕ ਨਟ ਨੂੰ ਕਿੰਨਾ ਟਾਈਮ ਲੱਗ ਗਿਆ।
ਹੋਰ ਯਾਰ ਸਾਨੂੰ ਅੱਧਾ ਘੰਟਾ ਘੰਟਾ ਲਾਤਾ ਉਹਨਾਂ ਨੇ ਇਹੀ ਨਟ ਨੂੰ। ਬਾਕੀ ਇਹ ਨਹੀਂ ਪਤਾ ਅੰਦਰੋਂ ਘੁੰਮਦਾ ਹੋਵੇ, ਉਹ ਕੀ ਸਿਸਟਮ ਆ।
ਨਹੀਂ ਨਹੀਂ, ਖੁੱਲ ਗਿਆ।
ਖੁੱਲ ਗਿਆ
ਹੋਰ ਜਾ ਯਾਰ,
ਯਾਰ, ਚਲੋ ਫੇਰ ਚੱਲ ਗਏ। ਮੈਂ ਤਾਂ ਲੋਕੇਸ਼ਨ ਹੀ ਭੁੱਲ ਗਿਆ ਯਾਰ।
ਲੈ ਖੋਲਤਾ।
ਲੈ ਯਾਰ ਜਾ ਯਾਰ ਬਾਈ ਯਾਰ।
ਆਪਾਂ ਲਾਈਵ ਨਹੀਂ ਚੱਕ ਲਿਆਉਣਾ ਗੱਡੀ 'ਚ ਯਾਰ।
ਮਿੱਤਰੋ ਨਟ ਨਵਾਂ ਲੱਗ ਜੂਗਾ ਤੇ ਹੁਣ ਆਪਾਂ ਚੱਲਦੇ ਆਂ। ਮਿੱਤਰੋ 100 ਰੁਪਏ ਦੇ ਵਿੱਚ ਮਿੰਟ ਲਾਇਆ ਬਾਈ ਨੇ ਖੋਲਣ ਨੂੰ ਤੇ 2 ਮਿੰਟ ਲੱਗੇ ਹਨਾ। 2 ਮਿੰਟਾਂ ਘੰਟਾ ਖਰਾਬ ਉੱਥੇ ਹੋ ਗਿਆ, 2 ਮਿੰਟਾਂ ਚ ਉਹਨਾਂ ਨੇ ਖੋਲਤਾ। ਹੁਣ ਆਪਾਂ ਚੱਲੀਏ ਲੈ ਕੇ ਨਟ ਚੱਕ ਲਈਏ ਪਿੱਛੋਂ,
ਤੇ ਨਟ ਫੇਰ ਹੀ ਲੱਗੂਗਾ।
ਇਹਦੇ ਤੇ ਹੀ ਲੱਗੂਗਾ ਉਹ। ਨਹੀਂ ਹੋਰ ਲਾਉਣਗੇ ਮੇਰੇ ਹਿਸਾਬ ਨਾਲ।
ਕੇਰਾਂ ਚੱਕ ਲਓ ਬਾਈ, ਫੇਰ ਕਿਹੜਾ।
ਆਹੋ ਕਿੱਥੇ ਆ ਯਾਰ ਉਹ, ਕਿੱਧਰ ਗਿਆ ਯਾਰ? ਮਿੰਟ ਲਾਇਆ ਮੋਟੇ ਨੇ ਯਾਰ। ਠੀਕ ਆ ਜੱਸੇ ਯਾਰ, ਤੇਰੇ ਵਰਗਾ ਸੀ ਉਹ ਨਾਲ ਲੈ ਗਿਆ ਉਹ।
ਜੇ ਉਹਨਾਂ ਨੇ ਵੀ ਖੋਲ ਦੇਣਾ, ਉਹਨੇ ਤਰੀਕਾ ਹੀ ਨਹੀਂ ਆਇਆ ਖੋਲਣ।
ਚਲੋ ਬਈ ਇਹਨੂੰ ਕਹਿੰਦੇ ਕਿਸਮਤ ਮਾੜੀ।
ਇਹਨੂੰ ਕਹਿੰਦੇ ਕਿਸਮਤ ਮਾੜੀ।
ਵੇਲਾ ਯਾਰ ਕੀ ਚੀਜ਼ ਹੋਣੀ ਹੁੰਦੀ ਆ ਨਾ ਮਿੰਟ ਚ ਹੀ ਵੇਲਾ। ਹੁਣ ਵੇਲਾ ਉੱਥੋਂ ਵੀ ਖੁੱਲ ਗਿਆ।
ਹੋਰ
ਆਪਣੀ ਕਿਸਮਤ ਹੀ ਇਹੋ ਜਿਹੀ ਆ ਯਾਰ।
ਓਏ ਐਵੇਂ। ਚਲੋ ਯਾਰ, ਚਲੋ ਗਏ।
ਲਓ ਵੀ ਆਹ ਮਾਰਕੀਟ ਆ, ਇੱਥੇ ਸਾਰੀਆਂ ਗੱਡੀਆਂ ਦਾ ਹੀ ਕੰਮ ਹੁੰਦਾ ਤੇ ਇਹਦਾ ਨਾਂ ਨੂੰ ਨਹੀਂ ਆਪਾਂ ਨੂੰ ਪਤਾ ਕਿੱਥੇ।
ਇੱਥੇ ਵੀ ਆਉਣਾ ਸੀ ਅੱਜ।
ਇੱਥੇ ਵੀ ਆਉਣਾ ਸੀ ਅੱਜ, ਲਿਖਿਆ ਸੀ। ਚਲੋ ਵੀ ਮਿੱਤਰੋ ਚੱਲਦੇ ਆ ਹੁਣ। ਮਿੱਤਰੋ ਅਲਾਈ ਵੀਲ ਚੈੱਕ ਕਰੋ ਕਿਵੇਂ ਲੱਗਦੇ ਪਏ ਆ ਲਾਸਟ। ਮੈਨੂੰ ਤਾਂ ਯਾਰ ਬਹੁਤ ਘੈਂਟ, ਮੈਂ ਫੁੱਲ ਸੈਟੀਸਫਾਈ ਆ, ਕਹਿਣ ਦਾ ਮਤਲਬ ਵੀ ਪੂਰੀ ਜਮਾਂ ਓਕੇ ਕਰਾਤੀ ਆ ਤੇ ਬਹੁਤ ਸੋਹਣਾ ਯਾਰ।
ਓਕੇ।
ਬਾਬੇ ਦੀ ਕਿਰਪਾ ਨਾਲ ਅੱਜ ਨਾ ਇੰਨੀ ਖੁਸ਼ੀ ਹੁੰਦੀ ਆ। ਬਾਪੂ ਨੇ 10ਵੀਂ ਚ ਲਾਲ ਸਾਈਕਲ ਹੀ ਲੈ ਕੇ ਦਿੱਤੀ ਸੀ, ਉਹਦੇ ਜਿੰਨੀ ਖੁਸ਼ੀ ਅੱਜ ਹੋਈ ਜਾਂਦੀ ਹੈ। ਬਹੁਤ ਸੋਹਣੇ ਯਾਰ। ਫੀ ਹੈ ਓਏ, ਲੱਗਦਾ ਹੀ ਨਹੀਂ ਆਪਾਂ ਲਈ ਆ ਹਨਾ ਓਏ।
ਨਹੀਂ, ਜਮਾ ਹੀ ਬਦਲਤੀ ਯਾਰ ਗੱਡੀ।
ਨਹੀਂ ਯਾਰ ਜਮਾਂ ਹੀ ਬਦਲ ਹੀ ਗਈ ਟਾਇਰਾਂ ਨਾਲ ਹਨਾ ਯਾਰ। ਆਹ ਪੁਰਾਣੀ ਖੜੀ ਹੈ ਜਿਵੇਂ ਪਹਿਲਾਂ ਹੀ ਆਪਣੀ, ਆਹੀ ਟਾਇਰ ਸੀਗੇ ਹਨਾ।
ਹਾਂ, ਆਹੀ ਟਾਇਰ
ਤੇ ਆਹ ਬਾਅਦ ਦੀ ਲੁੱਕ ਚੈੱਕ ਕਰੋ, ਬਹੁਤ ਅਗਰੈਸਿਵ ਹੋ ਗਈ ਅੱਗੇ ਨਾਲੋਂ, ਬਹੁਤ ਸੋਹਣੀ ਲੁੱਕ ਬਣ ਗਈ।
ਬਾਹਰ ਨੂੰ ਹੋ ਗਈ।
ਟਾਇਰ ਯਾਰ ਕਾਫੀ ਇੰਨੇ ਇੰਨੇ ਬਾਹਰ ਨੂੰ ਆ ਦੇਖ।
ਆਹ ਦੇਖ, ਇੰਨੇ ਬਾਹਰ ਨੂੰ ਆ ਪੂਰੇ।
ਇਹ ਤਾਂ ਕੰਮ ਰਿਸਕ ਵਾਲਾ ਹੀ ਹੈ।
ਰਿਸਕ ਵਾਲਾ ਹੀ ਹੈ ਕੰਮ, ਗਾਰਾ ਬਹੁਤ ਚੜਾਇਆ ਕਰੂਗੀ। ਪਰ ਬਾਬਾ ਮਿਹਰ ਰੱਖੇ। ਵੈਸੇ ਉਹ ਵੀ ਅਲਾਏ ਵੀ ਆਪਾਂ ਰੱਖ ਲਏ ਆ, ਅਲਾਏ ਵੀ ਰੱਖ ਲਏ ਆ ਤੇ ਟਾਇਰ ਵੀ ਰੱਖ ਲਏ ਆ। ਜੇ ਨਾ ਸਹੀ ਲੱਗੇ ਤੇ ਆਪਾਂ ਉਹ ਚੜਾ ਦੇਣੇ ਆ, ਤੇ ਜੇ ਗਾਰਾ ਜ਼ਿਆਦਾ ਝਾੜਦੀ ਹੋਈ ਤੇ ਬਾਪੂ ਨੇ ਗਾਲਾਂ ਕੱਢੀਆਂ, ਫਿਰ ਆਪਾਂ ਉਹ ਚੜਾ ਦਾਂਗੇ। ਆਵੇ ਪਏ ਆ ਟਾਇਰ, ਆ ਪਏ। ਵੈਸੇ ਹਲੇ ਤਾਂ ਮਹੀਨਾ ਲਾਉਂਦੇ ਨਹੀਂ ਕਿਤੇ ਵੀ, ਕਿਉਂਕਿ ਬਹੁਤ ਸੋਹਣੀ ਲੁੱਕ ਲੱਗ ਰਹੀ ਆ ਤੇ ਪੈਸੇ ਵੀ ਯਾਰ ਜੇ ਇਹਨੇ ਲਾਏ ਆ ਤਾਂ ਫਿਰ ਜ਼ਰੂਰੀ ਆ। ਕਿਉਂ ਜੱਸਿਆ?
ਸਹੀ ਹੈ, ਓਕੇ ਜਮਾ।
ਚਲੋ ਚੱਲੀਏ ਜੀ, ਓਕੇ ਆ। ਉਹ ਹਲੇ ਹਲੇ ਰਹਿੰਦਾ ਹੀ, ਛੱਡੀ ਆਇਓ ਕੁਛ ਨਾ ਕੁਛ ਇਹਨੂੰ। ਮਿੱਤਰੋ, ਰਾਤ ਆਪਾਂ ਹੋ ਗਏ ਸੀ ਥੋੜਾ ਜ਼ਿਆਦਾ ਲੇਟ ਤੇ ਫਿਰ ਆਪਾਂ ਰੁਕ ਗਏ ਸੀਗੇ ਜੱਸੇ ਕੇ ਘਰੇ, ਤੇ ਆਹ ਜੱਸੇ ਦਾ ਘਰ। ਤੇ ਫਿਰ ਆਪਾਂ ਗੱਡੀ ਗੁੱਡੀ ਧੋ ਲਈ ਹੋਈ ਆ। ਗਾਲਾਂ ਪੈਂਦੀਆਂ ਵਾ ਕਿ ਸਿਫਤ ਕਰਨਗੇ ਵੀ ਸੋਹਣੇ ਲੱਗਦੇ ਆ ਕਿ ਨਹੀਂ ਲੱਗਦੇ। ਬਾਕੀ ਤੁਸੀਂ ਦੱਸੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਵੇਂ ਲੱਗਦੇ ਆ। ਚੈੱਕ ਕਰੋ, ਬਾਕੀ ਸਾਰਿਆਂ ਦੇ ਰਿਐਕਸ਼ਨ ਦੇਖਾਂਗੇ ਕੀ ਆਉਂਦੇ ਆ, ਸਪੈਸ਼ਲੀ ਪਾਪਾ ਦਾ ਤੇ ਮੰਮੀ ਦਾ ਤੇ ਸੋਮਿਆਂ ਦਾ ਰਿਐਕਸ਼ਨ ਦੇਖਦੇ ਆ ਕੀ ਆਂਦੇ ਆ। ਗਾਲਾਂ ਪੈ। ਮਗਰਲਾ ਟਾਇਰ ਤਾਂ ਬਾਹਲਾ ਬਾਹਰ ਕੱਢਤਾ ਯਾਰ ਇਹਨਾਂ ਨੇ, ਬਾਹਲਾ ਮਹਾਂ ਲੱਗ ਲੱਗ ਹੀ ਨਿਕਲਦਾ ਗੱਡੀਆਂ ਨਾਲ।
ਉਹ ਨਹੀਂ, ਵੈਸੇ ਹੀ ਲੱਗਦਾ।
ਸ਼ੀਸ਼ੇ ਇਹਦੀ ਪਿੱਛੋਂ ਵੇਖਦੇ ਬਾਹਲਾ ਵੱਡਾ ਲੱਗਦਾ। ਵਿਖਾਈ ਮਾੜਾ ਇਧਰੋਂ ਵਲੌਗ 'ਚ।
ਨਹੀਂ ਯਾਰ, ਹੈਗਾ ਬਾਹਰ ਟਾਇਰ।
ਬਾਹਰ ਹੈਗਾ ਯਾਰ, ਮਹਾਂ ਦਾ ਅੰਦਰ ਜਾਂਦਾ।
ਹਾਂ, ਹਜੇ ਵੀ ਨਾ ਬਾਹਰ ਜਾਏ, ਇੰਨੇ ਪੈਸੇ ਲਾ ਕੇ ਤਾਂ ਬਸ।
ਹਲੇ ਵੀ ਨਾ ਬਾਹਰ ਜਾਵੇ, ਸਹੀ ਗੱਲ ਆ।
ਬਾਪੂ ਜੀ ਖੜੇ ਉੱਥੇ।
ਆਪਸ਼ਨ ਵਿਖਾ।
ਕਰ। ਸਤਿ ਸ੍ਰੀ ਅਕਾਲ
ਹਾਂਜੀ,
ਵਧੀਆ ਵਧੀਆ, ਉਹ ਦੇਖ ਲੈ ਲਓ।
ਜੀ।
ਲੁੱਕ ਹੀ ਚੇਂਜ ਹੋ ਗਈ ਨਾ।
ਕਰਾਤਾ ਉਹ ਬਾਹਰ ਨਿਕਲ ਗਏ ਆ, ਵਢਾਇਆ ਬੰਪਰ ਸਾਈਡ ਤੇ ਨਾ।
ਮੂਹਰੋਂ ਵੱਢਿਆ ਉਹਨਾਂ ਨੇ।
ਠੀਕ ਹੈ ਜੱਸੇ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ।
ਠੀਕ ਆ ਠੀਕ ਆ ਪੁੱਤ, ਲਾਓ ਸਾਈਡ।
ਆ ਏਡੇ ਏਡੇ ਟਾਇਰ ਥੱਲੇ ਜੇ ਕੋਈ ਆ ਗਿਆ ਤਾਂ ਕੀ ਬਣੂਗਾ, ਤੂੰ ਦੱਸ ਤਾਂ ਸਹੀ। ਮੇਰੇ ਵਰਗੀ ਤਾਂ ਕਦੇ ਪੈਰ ਪੂਰ ਆ ਜਾਂਦਾ ਹੁੰਦਾ, ਤਾਂ ਕਚੁੰਬਰ ਬਣ ਜਾਣਾ।